ਦੇਖੋ, ਪ੍ਰੋਡਿਊਸਰ ਪੈਸਾ ਲਾਉਂਦਾ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਕੀ ਆਰਟਿਸਟ ਕਮਾਉਣ ਦਾ ਹੱਕ ਨਹੀਂ ਰੱਖਦਾ? ਜਦੋਂ ਤੁਸੀਂ ਇੱਕ ਕੰਟਰੈਕਟ ਦੇ ਵਿੱਚ ਹੁੰਦੇ ਹੋ, ਅਸੀਂ ਸਾਈਨ ਕਰਦੇ ਹਾਂ 50-50 ਦਾ, 60-40 ਦਾ। ਤੁਸੀਂ ਇੱਕ ਆਮ ਕੰਮ ਕਰ ਰਹੇ ਹੋ, ਮੰਨ ਲਓ ਤੁਸੀਂ ਜੌਬ ਕਰ ਰਹੇ ਹੋ, ਤੁਹਾਡੀ ਇੱਕ ਮਹੀਨਾ ਸੈਲਰੀ ਨਹੀਂ ਦਿੱਤੀ, 2 ਮਹੀਨਾ ਨਹੀਂ ਦਿੱਤੀ, 3 ਮਹੀਨੇ ਨਹੀਂ ਦਿੱਤੀ, ਤੁਸੀਂ ਉਹ 3 ਮਹੀਨੇ ਦੀ ਸੈਲਰੀ ਕਢਾਉਣ ਦੇ ਲਈ ਫਿਰ ਹੋਰ 2-3 ਮਹੀਨੇ ਕੰਮ ਕਰਦੇ ਹੋ, ਫਿਰ ਉਹਨੂੰ ਕਢਾਉਣ ਦੇ ਲਈ ਫਿਰ ਹੋਰ ਕਰਦੇ ਹੋ। ਇੱਕ ਟਾਈਮ ਤੇ ਆ ਕੇ ਨਾ ਤੁਸੀਂ ਫਰਸਟ੍ਰੇਟ ਹੋ ਜਾਂਦੇ ਹੋ, ਫਿਰ ਤੁਸੀਂ ਕਹਿੰਦੇ ਹੋ ਕਿ ਯਾਰ, ਸਾਡਾ ਹੱਕ ਦੇ ਦਿਓ ਸਾਨੂੰ। ਤੁਸੀਂ ਮੰਗੋਗੇ ਨਾ, ਫਿਰ ਪ੍ਰੋਡਿਊਸਰ ਨੂੰ ਆਰਟਿਸਟ ਭੈੜਾ ਲੱਗਣ ਲੱਗ ਜਾਂਦਾ। ਨੋ ਡਾਊਟ, ਸਾਨੂੰ ਚਲਾਉਣ ਦੇ ਵਿੱਚ ਆਰਟਿਸਟ ਨੂੰ ਪ੍ਰੋਡਿਊਸਰ ਦਾ ਬਹੁਤ ਵੱਡਾ ਰੋਲ ਹੁੰਦਾ, ਇਹਦੇ 'ਚ ਕੋਈ ਸ਼ੱਕ ਨਹੀਂ ਆ। ਪਰ ਇਹ ਵੀ ਤੁਸੀਂ ਇੱਕ ਤਰ੍ਹਾਂ ਨਾਲ ਬਿਜ਼ਨਸ ਕਰ ਰਹੇ ਹੋ ਨਾ।
ਤੁਹਾਡੇ ਸਿਰੋਂ ਵੀ ਉਹਨਾਂ ਨੇ ਕਾਫੀ ਪ੍ਰੋਫਿਟ ਲਿਆ ਹੈ ਨਾ?
ਬਿਲਕੁਲ, ਉਹਨਾਂ ਨੇ ਲਿਆ, ਫਿਰ ਆਰਟਿਸਟ ਵੀ ਡਿਜ਼ਰਵ ਕਰਦਾ। ਉੱਥੇ ਸਭ ਤੋਂ ਜ਼ਿਆਦਾ ਡਿਸਪਿਊਟ ਆਉਂਦਾ ਜਦੋਂ ਚੀਜ਼ਾਂ ਕਲੀਅਰ ਨਹੀਂ ਹੁੰਦੀਆਂ। ਜਦੋਂ ਅਸੀਂ ਇੱਕ ਬੰਦੇ ਨਾਲ ਸਾਈਨ ਹੁੰਦੇ ਆ ਨਾ, ਉਹ ਸਾਡੀ ਫੈਮਿਲੀ ਬਣ ਜਾਂਦਾ। ਫੈਮਿਲੀ ਬਣ ਜਾਂਦੇ ਆ ਨਾ, ਫਿਰ ਅਸੀਂ ਇਹ ਸੋਚਣ ਲੱਗ ਜਾਂਦੇ ਆ ਕਿ ਯਾਰ, ਜਿੱਦਾਂ ਮੇਰਾ ਜੱਸੀ ਵੀਰੇ ਨਾਲ ਮੈਂ ਸਾਈਨ ਸੀ, ਸਾਡਾ ਜਿੰਨਾ ਟਾਈਮ ਕੰਮ ਰਿਹਾ ਬਹੁਤ ਵਧੀਆ ਰਿਹਾ। ਮੈਨੂੰ ਇਹੀ ਲੱਗਦਾ ਸੀ ਕਿ ਮੇਰੇ ਆਪਦੇ ਸਕੇ ਭਰਾਵਾਂ 'ਚ ਤੇ ਉਹਦੇ 'ਚ ਕੋਈ ਫਰਕ ਨਹੀਂ ਆ। ਮੈਂ ਉਹਨੂੰ ਇੱਥੇ ਤੱਕ ਵੀ ਕਿਹਾ ਸੀਗਾ, ਤੂੰ ਮੈਨੂੰ ਜਿੱਥੇ ਕਹੇਂਗਾ, ਤੂੰ ਇੱਥੇ ਵਿਆਹ ਕਰਾਉਣਾ ਭਰਾਵਾ, ਤੂੰ ਮੇਰੇ ਘਰਦਿਆਂ ਨਾਲ ਸਲਾਹ ਕਰਨੀ, ਮੈਨੂੰ ਵੀ ਨਾ ਦੱਸੀ, ਕਿਉਂਕਿ ਤੂੰ ਮੇਰੇ ਲਈ ਮਾੜਾ ਨਹੀਂ ਸੋਚੇਂਗਾ, ਚੰਗਾ ਹੀ ਕਰੇਂਗਾ। ਫਿਰ ਜਦੋਂ ਚੀਜ਼ਾਂ ਕਈ ਵਾਰੀ ਤੁਹਾਨੂੰ ਰਿਅਲਾਈਜ਼ ਹੁੰਦੀਆਂ ਨਾ ਹੁਣ ਜ਼ਿਆਦਾ ਹੋ ਰਹੀਆਂ, ਫਿਰ ਜੇ ਤੁਸੀਂ ਕੁਝ ਬੋਲੋ, ਫਿਰ ਅਗਲੇ ਨੂੰ ਐਂ ਲੱਗਦਾ ਯਾਰ ਇਹ ਨੈਗੇਟਿਵ ਬਹੁਤ ਆ, ਕਿਉਂਕਿ ਤੁਸੀਂ ਇਹ ਨਹੀਂ ਦੇਖਦੇ ਬੰਦਾ ਬੋਲਿਆ ਵੀ ਕਿੰਨੇ ਸਾਲਾਂ ਬਾਅਦ ਆ ਯਾਰ। ਤੁਸੀਂ ਚਾਹੇ ਕੋਈ ਵੀ ਆਰਟਿਸਟ ਆ, ਕਿ ਜੇ ਉਹ ਇੰਨੇ ਸਾਲ ਤੁਹਾਨੂੰ ਝੱਲ ਰਿਹਾ, ਦੇਖ ਰਿਹਾ ਆ, ਇੱਕ ਪੁਆਇੰਟ ਤੇ ਆ ਕੇ ਤਾਂ ਕਹਿੰਦੇ ਹੁੰਦੇ ਆ ਨਾ ਵੀ ਘੜਾ ਭਰ ਹੀ ਜਾਂਦਾ, ਇੱਕ ਟਾਈਮ ਤੇ ਆ ਕੇ ਤਾਂ ਬੋਲਣਾ ਹੀ ਆ। ਸੋ ਗਲਤੀ ਆਰਟਿਸਟ ਦੀ ਕਿੱਥੇ ਹੁੰਦੀ ਆ? ਅਸੀਂ ਇੱਥੇ ਰਹਿ ਜਾਂਦੇ ਆ, ਚੱਲ ਛੱਡ, ਚੱਲ ਕੋਈ ਨਹੀਂ, ਚੱਲ ਕੋਈ ਨਹੀਂ।
ਇੱਕ ਆਰਟਿਸਟ ਦਾ ਇਹ ਵੀ ਹੁੰਦਾ ਨਾ ਕਿ ਉਹਨੂੰ ਆਪਣੀ ਆਰਟ ਦੇ ਨਾਲ ਪਿਆਰ ਹੁੰਦਾ, ਉਦੋਂ ਉਸ ਟਾਈਮ ਤੇ ਉਹ ਬਿਜ਼ਨਸ ਬਾਰੇ ਨਹੀਂ ਸੋਚ ਰਿਹਾ ਹੁੰਦਾ।
ਨਹੀਂ, ਇਦਾਂ ਵੀ ਕੁਝ ਨਹੀਂ ਹੁੰਦਾ, ਆਰਟ ਨਾਲ ਪਿਆਰ ਹੁੰਦਾ ਆ, ਸਾਰੇ ਦੇਖਦੇ ਆ ਬਿਜ਼ਨਸ, ਐਵੇਂ ਮੈਂ ਕਿਉਂ ਕਵਾਂ, ਸਭ ਦੇਖਦੇ ਆ। ਪਰ ਜਦੋਂ ਤੁਸੀਂ ਕਿਸੇ ਨਾਲ, ਜੇ ਤੁਸੀਂ ਬਿਜ਼ਨਸ ਦੇ ਹਿਸਾਬ ਨਾਲ ਚੱਲਿਓ, ਫਿਰ ਤੁਸੀਂ ਬਿਜ਼ਨਸ ਦੇਖਦੇ ਹੋ, ਪਰ ਜਦੋਂ ਤੁਸੀਂ ਇੱਕ ਬੌਂਡ ਦੇ ਵਿੱਚ ਹੋ ਨਾ, ਫਿਰ ਤੁਸੀਂ ਬਿਜ਼ਨਸ ਨਹੀਂ ਦੇਖਦੇ। ਫਿਰ ਤੁਹਾਨੂੰ ਹੁੰਦਾ ਯਾਰ ਜਦੋਂ ਮੈਂ ਨਿਕਲੂੰਗੀ ਕੰਟਰੈਕਟ ਚੋਂ ਜਾਂ ਮੇਰਾ ਜਦੋਂ ਅਸੀਂ ਅੱਗੇ ਜੇ ਕੰਮ ਕਰਨਾ ਹੋਇਆ, ਅਸੀਂ ਬਹਿ ਕੇ ਜਿੱਥੇ ਇੰਨੇ ਸਾਲ ਕੰਮ ਕਰ ਲਿਆ, ਅਸੀਂ ਸੋਲਵ ਕਰ ਲਾਂਗੇ ਚੀਜ਼ਾਂ।
ਹੂੰ ਹੂੰ ਹੂੰ
ਜਦੋਂ ਨਹੀਂ ਹੁੰਦੀਆਂ, ਫਿਰ ਉਹ ਬੰਦਾ ਭਰ ਜਾਂਦਾ, ਕਿਉਂਕਿ ਜਦੋਂ ਆਰਟਿਸਟ ਉਸ ਚੀਜ਼ ਚੋਂ ਨਿਕਲਦਾ ਆ ਨਾ ਬਾਹਰ, ਉਹਦੀ ਜ਼ੀਰੋ ਤੋਂ ਲਾਈਫ ਸ਼ੁਰੂ ਹੁੰਦੀ ਆ। ਉਹਨੂੰ ਦਿਖ ਰਿਹਾ ਹੁੰਦਾ ਯਾਰ ਮੇਰੇ ਪੱਲੇ ਵੀ ਕੁਝ ਨਹੀਂ ਪਾਇਆ ਇੰਨੇ ਸਾਲਾਂ ਦੇ ਵਿੱਚ, ਹੁਣ ਮੈਂ ਜ਼ੀਰੋ ਤੋਂ ਉੱਠਣਾ ਆ। ਫਿਰ ਮੈਨੂੰ ਇਦਾਂ ਲੱਗਦਾ ਕਿ ਉਹੀ ਲੋਕ ਹੁੰਦੇ ਆ ਜਿਹੜੇ ਤੁਹਾਨੂੰ ਬਣਾਉਣ ਦੇ ਵਿੱਚ ਨਾ ਇੱਕ ਟਾਈਮ ਤੇ ਜ਼ੋਰ ਲਾ ਦਿੰਦੇ ਆ, ਫਿਰ ਉਹੀ ਲੋਕ ਹੁੰਦੇ ਆ ਜਿਹੜੇ ਤੁਹਾਨੂੰ ਸੁੱਟਣ ਤੇ ਜ਼ੋਰ ਲਾ ਦਿੰਦੇ ਆ। ਫਿਰ ਕਈ ਚੀਜ਼ਾਂ ਹੁੰਦੀਆਂ ਕਿ ਯਾਰ ਛੱਡ, ਕੋਈ ਨਹੀਂ, ਜੋ ਪਰਮਾਤਮਾ ਕਰਦਾ ਚੰਗੇ ਲਈ ਕਰਦਾ। ਸੋ ਮੇਰਾ ਤਾਂ ਫੰਡਾ ਬੜਾ ਕਲੀਅਰ ਆ, ਜੋ ਕਰਦਾ ਸੋ ਭਰਦਾ, that's it. ਆਪਾਂ ਤਾਂ ਜਿਹਦੇ ਨਾਲ ਮੈਂ ਪਹਿਲੇ ਦਿਨੋਂ ਤੁਰ ਪਈ, ਫਿਰ ਉਹਦੇ ਨਾਲ ਮੈਂ ਮਰਦੇ ਦਮ ਤੱਕ ਆ। ਫਿਰ ਮੈਨੂੰ ਕੋਈ ਪ੍ਰੋਬਲਮ ਵੀ ਆਵੇ ਨਾ, ਮੈਂ ਅਗਲੇ ਬੰਦੇ ਲਈ ਝੁੱਕ ਕੇ ਜਾਂਦੀ ਆ ਕਿ ਯਾਰ ਦੇਖ ਲਾ ਜੇ ਕਿਤੇ ਕੁਛ ਹਿੱਲਾ ਹੋ ਸਕਦਾ, ਦੇਖ ਲਾ ਜੇ ਕੁਛ ਕੁਛ ਹਿੱਲਾ ਹੋ ਸਕਦਾ। ਫਿਰ ਇਦਾਂ ਲਾ, ਚਾਹੇ ਉਹ ਕੋਈ ਵੀ ਰਿਸ਼ਤਾ ਆ, ਚਾਹੇ ਉਹ ਭੈਣ ਭਰਾ ਦਾ, ਨਾਟ I'm not talking about industry, ਕੋਈ ਵੀ, ਕਿਤੇ ਵੀ, ਯਾਰ ਦੇਖ ਲੈ, ਚਾਹੇ ਫਰੈਂਡ ਆ, ਕੁਛ ਵੀ ਆ, ਯਾਰ ਦੇਖ ਲੈ ਜੇ ਕੁਛ ਹੀਲਾ ਹੋ ਸਕਦਾ, ਆਪਾਂ ਬਹਿ ਕੇ ਸੋਲਵ ਕਰ ਲਈਏ, ਕੋਈ ਨਹੀਂ, ਆਪਾਂ ਵਿੱਚ ਵਿਚਾਲੇ ਵਾਲਾ ਰਸਤਾ ਕੱਢ ਲਈਏ। ਫਿਰ ਜਦੋਂ ਬੰਦਾ ਨਹੀਂ ਰਸਤਾ ਕੱਢਦਾ ਨਾ, ਫਿਰ ਮੇਰੇ ਹੌਲੀ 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 ਟੁੱਟਦੀ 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 ਉਹ ਫਿਰ ਮੇਰੇ ਮਨੋਂ ਲਹਿ ਜਾਂਦਾ।
ਸਟੈਂਡ ਲੈਣਾ ਕਿੰਨਾ ਕੁ ਜ਼ਰੂਰੀ ਆ?
ਬਹੁਤ ਜ਼ਰੂਰੀ ਆ, ਪਰ ਕੁਝ ਚੀਜ਼ਾਂ 'ਚ ਨਾ ਆਪਾਂ ਚਾਹ ਕੇ ਵੀ ਨਹੀਂ ਸਟੈਂਡ ਲੈ ਸਕਦੇ।
ਕਿਉਂ?
ਯਾਰ ਦੇਖੋ, ਆਪਾਂ ਪੰਜਾਬ 'ਚ ਰਹਿੰਦੇ ਆ। ਤੁਸੀਂ ਵੀ ਇੱਥੇ ਹੀ ਹੋ, ਮੈਂ ਵੀ ਇੱਥੇ ਹੀ ਆ, ਤੁਹਾਡੀ ਵੀ ਫੈਮਿਲੀ ਆ, ਮੇਰੀ ਵੀ ਫੈਮਿਲੀ ਆ। ਜੇ ਮੈਂ ਕਹਾਂ ਕਿ ਮੈਂ ਇਕੱਲੀ ਬਣੀ ਆ, ਇਦਾਂ ਨਹੀਂ ਹੁੰਦਾ। ਮੈਨੂੰ ਬਣਾਉਣ ਪਿੱਛੇ ਜੱਸੀ ਵੀਰੇ ਹੋਣਾਂ ਦਾ ਹੱਥ, ਮੇਰੀ ਫੈਮਿਲੀ ਦਾ ਹੱਥ, ਪਰਮਾਤਮਾ ਦਾ, ਸਾਰੀ ਆਡੀਅੰਸ ਦਾ, ਸਾਰਿਆਂ ਦਾ ਹੁੰਦਾ ਨਾ, ਇਕੱਲਾ ਤਾਂ ਕੋਈ ਨਹੀਂ ਬਣਦਾ ਨਾ। ਜਦੋਂ ਤੁਹਾਨੂੰ ਕੁਝ ਲੱਗਦਾ ਕਿ ਯਾਰ ਮੈਂ ਇਸ ਚੀਜ਼ ਲਈ ਬੋਲਣਾ ਚਾਹੁੰਦੀ ਆ, ਤਾਂ ਮੈਂ ਆਪਦੇ ਪਰਿਵਾਰ ਦੇ ਵਿੱਚ ਡਿਸਕਸ ਕਰਦੀ ਆ। ਮੈਂ ਰੋਨੀ ਆ, ਪਿੱਟਦੀ ਆ, ਮੈਨੂੰ ਬੋਲ ਲੈਣ ਦਿਓ। ਜੇ ਮੈਨੂੰ ਕਹਿ ਦਿੰਦੇ ਆ ਨਾ ਕਿ ਇੱਥੇ ਤੇਰਾ ਬੋਲਣਾ ਵਾਜਿਬ ਨਹੀਂ ਆ ਜਾਂ ਇੱਥੇ ਬੋਲਣ ਨਾਲ ਚੀਜ਼ਾਂ ਖਰਾਬ ਹੋ ਜਾਣਗੀਆਂ, ਵੀ ਪਰਮਾਤਮਾ ਤੇ ਛੱਡ ਦੇ। ਫਿਰ ਮੈਂ ਚਾਹ ਕੇ ਵੀ ਨਹੀਂ ਬੋਲਦੀ। ਬਹੁਤ ਚੀਜ਼ਾਂ 'ਚ ਤੁਸੀਂ ਚਾਹ ਕੇ ਵੀ ਨਹੀਂ ਕਰ ਸਕਦੇ। ਗੱਲ ਕਿੱਥੇ ਆ ਜਾਂਦੀ ਆ? ਰਿਸਪੈਕਟ ਤੇ। ਲੋਕੀ ਜੱਜ ਕਰਨਗੇ, ਹਨਾ, ਵੀ ਫਿਰ ਸਾਡੇ ਪਰਿਵਾਰਾਂ ਨੂੰ ਵੀ ਇਦਾਂ ਹੋ ਜਾਂਦਾ, ਯਾਰ ਕਿਉਂ ਜਲੂਸ ਕਢਾਉਣਾ, ਨਾਲੇ ਆਹ ਚੀਜ਼ਾਂ ਸੋਸ਼ਲ ਮੀਡੀਆ ਤੇ ਆਉਣ, ਵੀ ਚੀਜ਼ਾਂ ਖਰਾਬ ਹੁੰਦੀਆਂ, ਵੀ ਬਹਿ ਕੇ ਸੋਲਵ ਕਰੋ, ਬਹਿ ਕੇ। ਪਰ ਕਈਆਂ ਨੂੰ ਹੁੰਦਾ ਨਾ ਕਿ ਅਸੀਂ ਬੈਠੇ ਤੇ ਚੀਜ਼ਾਂ, ਮੈਨੂੰ ਹੁੰਦਾ ਕਿ ਮੇਰੇ ਨਾਲ ਬੈਠੋ, ਚੀਜ਼ਾਂ ਸੋਲਵ ਕਰੋ। ਪਰ ਜਦੋਂ ਸਾਹਮਣੇ ਵਾਲਾ ਹੀ ਨਾ ਰਾਜ਼ੀ ਹੋਵੇ ਬਹਿਣ ਲਈ, ਉਹਨੂੰ ਪਤਾ ਆ ਕਿ ਮੇਰਾ ਪਤਾ ਨਹੀਂ ਹਿਸਾਬ ਕਿੱਥੇ ਜਾਣਾ ਆ।
ਹਾਂ, ਜਵਾਬ ਨਹੀਂ ਕੋਈ ਆਉਣਾ।
ਜਵਾਬ ਨਹੀਂ ਕੋਈ ਆਉਣਾ, ਅਗਲਾ ਬੰਦਾ ਤਾਂ ਨਹੀਂ ਬਹਿੰਦਾ।
ਹੂੰ ਹੂੰ
ਹਾਂ, ਮੈਂ ਕਦੇ ਵੀ ਇੱਕੋ ਵਾਰੀ 'ਚ ਸਟੈਪ ਬੈਕ ਨਹੀਂ ਕਰਦੀ। 1, 2, 3, 4, 5, ਮੈਂ ਬਹੁਤ ਜ਼ਿਆਦਾ ਹੱਦ ਤੱਕ, ਜਿਹਨੂੰ ਕਹਿੰਦੇ ਆ ਨਾ, ਆਪਦਾ ਆਪ ਗਵਾ ਕੇ, ਰੋ ਕੇ, ਪਿੱਟ ਕੇ, ਆਪਣੀ ਮੈਂਟਲ ਹੈਲਥ ਖਰਾਬ ਕਰਕੇ, ਫਿਰ ਵੀ ਅਗਲੇ ਬੰਦੇ ਦੀ ਰਿਕੁਐਸਟ ਕਰਦੀ ਹੁੰਦੀ ਆ, ਯਾਰ ਟਰਾਈ ਕਰ ਲਈਏ, ਬਹਿ ਜਾਈਏ, ਵੀ ਸ਼ਾਇਦ ਚੀਜ਼ਾਂ ਸੋਲਵ ਹੋ ਜਾਣ। ਔਰ ਮੈਨੂੰ ਲੱਗਦਾ ਅਸੀਂ ਕੁੜੀਆਂ ਹੁੰਦੀਆਂ ਇਦਾਂ ਦੀਆਂ, ਅਸੀਂ ਇਮੋਸ਼ਨਲ ਜ਼ਿਆਦਾ ਹੁੰਦੀਆਂ।
ਸੋਲਿਊਸ਼ਨ ਵੱਲ ਪਹਿਲਾਂ ਦੇਖਦੇ
ਸੋਲਿਊਸ਼ਨ ਵੱਲ ਆਪਾਂ ਪਹਿਲਾਂ ਭੱਜਦੇ ਆ, ਬਜਾਏ ਕਿ ਕੋਈ ਚੀਜ਼ਾਂ ਖਰਾਬ ਹੋਣ, ਕਿਉਂਕਿ ਆਪਾਂ ਨਾ ਕੋਈ ਵੀ ਰਿਸ਼ਤਾ ਬਣਾਉਂਦੇ ਆ, ਇੱਕੋ ਦਮ ਨਹੀਂ ਬਣਦਾ। ਬਹੁਤ ਸਾਲ ਦਿੱਤੇ ਹੁੰਦੇ ਆ ਉਸ ਰਿਸ਼ਤੇ ਨੂੰ ਆਪਾਂ। ਫਿਰ ਇਦਾਂ ਹੁੰਦਾ, ਫਿਰ ਤੁਹਾਨੂੰ ਹਰਟ ਵੀ ਹੁੰਦਾ, ਐਂ ਵੀ ਲੱਗਦਾ ਕਿ ਯਾਰ ਨਹੀਂ, ਮੇਰਾ ਵਹਿਮ ਆ, ਇਦਾਂ ਨਹੀਂ ਹੋ ਸਕਦਾ, ਨਹੀਂ ਮੈਂ ਗਲਤ ਸੋਚ ਰਹੀ ਹਾਂ, ਠਹਿਰ ਜਾ, ਇਦਾਂ ਨਹੀਂ ਹੋ ਸਕਦਾ। ਬਸ ਉਹ ਆਪਾਂ ਉਸੇ ਚੀਜ਼ ਦੇ ਵਿੱਚ ਜਾਂ ਆਪਦੇ ਮਨ ਦੀ ਜੱਦੋ-ਜਹਿਦ ਦੇ ਵਿੱਚ ਹੀ ਚੀਜ਼ਾਂ ਨਹੀਂ ਸੋਲਵ ਹੋ ਪਾਉਂਦੀਆਂ ਕਈ ਵਾਰੀ, ਪਰ ਠੀਕ ਆ, ਨਹੀਂ ਹੁੰਦੀਆਂ, that's fine, ਮੇਰੇ ਲਈ ਠੀਕ ਆ।
ਹੂੰ ਹੂੰ
ਮੈਂ ਉਹ ਵਾਹਿਗੁਰੂ ਤੇ ਛੱਡਣ ਵਾਲਿਆਂ ਚੋਂ ਆ ਕਿ ਚੱਲ ਕੋਈ ਨਹੀਂ।
ਵੈਸੇ ਆਪਣੀ ਪੰਜਾਬੀ ਇੰਡਸਟਰੀ 'ਚ ਵੀ ਹੁਣ ਇਹ ਗੱਲਾਂ ਬਹੁਤ ਨਿਕਲ ਕੇ ਆਉਂਦੀਆਂ ਨੇ, ਕਈ ਕੁੜੀਆਂ ਇਹ ਕਹਿੰਦੀਆਂ ਨੇ ਕਿ ਸਾਨੂੰ ਕੰਪਰੋਮਾਈਜ਼ ਕਰਨਾ ਪੈਂਦਾ ਜਾਂ ਸਾਨੂੰ ਕਈ ਚੀਜ਼ਾਂ, ਕਾਫੀ ਚੀਜ਼ਾਂ ਲਈ ਕੰਪਰੋਮਾਈਜ਼, ਨਾਟ ਹੈ ਨਾ ਦੂਸਰੇ ਤਰੀਕੇ ਨਾਲ ਹੀ। ਤੇ ਤੁਸੀਂ ਇਸ ਇੰਡਸਟਰੀ ਨੂੰ ਬਹੁਤ ਨੇੜਿਓਂ ਦੇਖ ਰਹੇ ਹੋ ਇਸ ਟਾਈਮ ਤੇ, ਤੁਹਾਡਾ ਕੀ ਪੁਆਇੰਟ ਆਫ View ਹੈ?
ਇਦਾਂ ਦਾ ਕੁਛ ਨਹੀਂ ਆ। ਤੁਸੀਂ ਚਾਹੇ ਇਹਨੂੰ ਕਿਸੇ ਵੀ ਪੁਆਇੰਟ ਦੇ ਵਿੱਚ ਲੈ ਲਓ। ਹੁਣ ਦੇਖੋ, ਆਪਾਂ ਘਰ ਦੇ ਵਿੱਚ ਕੋਈ ਸਲਾਹ ਕਰਦੇ ਆ, ਤੁਸੀਂ ਮੈਨੂੰ ਕਿਹਾ ਕਿ ਮੈਂ ਦੂਜੇ ਤਰੀਕੇ ਨਾਲ ਨਹੀਂ ਕਹਿ ਰਹੀ, ਚਾਹੇ ਤੁਸੀਂ ਉਸ ਤਰੀਕੇ ਵੀ ਲਾ ਲਓ। ਹੁਣ ਕੋਈ ਕੁੜੀ ਆ, ਜਿਹਨੂੰ ਦਿਖ ਰਿਹਾ ਆ ਕਿ ਮੈਨੂੰ ਇਹ ਬੰਦਾ ਓਪਰਚੁਨਿਟੀ ਦੇ ਰਿਹਾ ਆ, ਅਗਲੀ ਉਸ ਚੀਜ਼ ਵੱਲ ਚਲੀ ਜਾਂਦੀ। ਤੁਸੀਂ ਨਾ ਜਾਓ। ਤੁਹਾਡੇ ਨਾਲ ਕੋਈ ਧੱਕਾ ਨਹੀਂ ਕਰ ਰਿਹਾ ਨਾ। ਤੁਸੀਂ ਨਾ ਜਾਓ। ਤੁਸੀਂ ਆਪਣੀ ਡਿਗਨਿਟੀ ਜਾਂ ਜਿਹੜੇ ਤੁਹਾਡੇ ਰੂਲਸ ਆ, ਤੁਸੀਂ ਉਸ ਚੀਜ਼ ਦੇ ਖਿਲਾਫ ਕਿਉਂ ਜਾ ਰਹੇ ਹੋ? ਤੁਹਾਨੂੰ ਕਹਿ ਤਾ ਅਗਲੇ ਨੇ। ਪਹਿਲੀ ਗੱਲ, ਅਗਲੇ ਦੀ ਏਡੀ, ਵੈਸੇ ਜਿਹੜਾ ਪ੍ਰੋਫੈਸ਼ਨਲ ਬੰਦਾ ਹੁੰਦਾ ਨਾ, ਉਹਦੀ ਏਡੀ ਜੁਰਤ ਨਹੀਂ ਹੁੰਦੀਗੀ। ਜੇ ਤੁਹਾਨੂੰ ਕਿਸੇ ਨੇ ਕਹਿ ਤੀ ਨਾ ਗੱਲ, ਤੇ ਜਾਂ ਤਾਂ ਉਹਦੇ ਧਰੋ ਦੋ ਕੰਨ ਤੇ। ਪ੍ਰੋਫੈਸ਼ਨਲ, ਮਤਲਬ ਮੈਂ ਨਹੀਂ ਦੇਖਿਆ ਪ੍ਰੋਫੈਸ਼ਨਲ ਬੰਦੇ ਨੂੰ ਇਦਾਂ ਕੁਝ ਕਰਦੇ। ਜੇ ਕਿਸੇ ਨੇ ਕਿਹਾ ਬਈ ਉਸ ਚੀਜ਼ ਵੱਲ ਅਟਰੈਕਟ ਨਾ ਹੋਵੋ, ਤੁਸੀਂ ਇੱਕ ਚੀਜ਼ ਛੱਡੋਗੇ, ਦੋ ਛੱਡੋਗੇ, ਤਿੰਨ ਛੱਡੋਗੇ। ਦੇਖੋ, ਜਿਹਨੇ ਪੈਸਾ ਕਮਾਉਣਾ ਨਾ, ਉਹਨੇ ਜੇ ਪੈਸਾ ਲਾਉਣਾ, ਉਹਨੇ ਕਮਾਉਣਾ ਵੀ ਹੈ ਤੁਹਾਡੇ ਤੋਂ। ਸਮਝ ਗਏ? ਹੁਣ ਅੱਜ ਤੁਸੀਂ ਪੋਡਕਾਸਟ ਕਰ ਰਹੇ ਹੋ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਬੈਠੇ ਹੋ ਨਾ, ਤੁਹਾਡੇ ਨਾਲ ਕੋਈ ਧੱਕਾ ਕੀਤਾ ਜਾ ਰਿਹਾ ਇੱਥੇ?
ਨਹੀਂ, ਬਿਲਕੁਲ।
ਨਹੀਂ ਕੀਤਾ ਜਾ ਰਿਹਾ। ਤੁਹਾਨੂੰ ਜਦੋਂ ਰਾਈਟ ਆਪਸ਼ਨ ਮਿਲੀ, ਤੁਸੀਂ ਉਦੋਂ ਹੀ ਗਏ। ਫਿਰ ਤੁਸੀਂ ਕੰਪਰੋਮਾਈਜ਼ ਵਾਲੀ ਸਟੇਟਮੈਂਟ ਤਾਂ ਖੈਰ ਮੈਨੂੰ ਨਹੀਂ ਸਮਝ ਆਈ। ਹਾਂ, 100 ਚੋਂ ਕੋਈ ਚਾਰ ਕੁੜੀਆਂ ਹੋਣਗੀਆਂ ਇਦਾਂ ਦੀਆਂ ਵੀ ਜਿਨ੍ਹਾਂ ਨਾਲ ਹੁੰਦਾ ਹੋਊਗਾ, ਔਰ ਮੈਨੂੰ ਲੱਗਦਾ ਫਿਰ ਉੱਥੇ ਇੰਡਸਟਰੀ ਖੜਦੀ ਵੀ ਆ। ਜੇ ਤੁਸੀਂ ਸਹੀ ਹੋ ਨਾ, ਫਿਰ ਤੁਹਾਡੇ ਨਾਲ 100% ਲੋਕ ਖੜਨਗੇ। ਜੇ ਕਿਸੇ ਕੁੜੀ ਨੂੰ ਲੱਗਦਾ ਨਾ, ਜਸਟ ਟੈਲ ਮੀ, ਮੈਂ ਉਹਦੇ ਲਈ ਸਟੈਂਡ ਲਵਾਂਗੀ, ਪਰ ਉਹ ਬੰਦੀ ਆਪ ਸਹੀ ਹੋਣੀ ਚਾਹੀਦੀ ਆ। ਸਮਝ ਗਏ? ਹੁਣ ਜਿਹੜੇ ਮੈਨੂੰ ਦਿਖ ਰਿਹਾ ਕਿ ਅਗਲੇ ਬੰਦੇ ਨੇ ਤੁਹਾਨੂੰ ਆਫਰ ਕੀਤਾ, ਤੁਸੀਂ ਗਏ, ਉਹਨੇ ਤੁਹਾਡੇ ਨਾਲ ਕੰਮ ਨਹੀਂ ਕੀਤਾ, ਫਿਰ ਤੁਹਾਨੂੰ ਪ੍ਰੋਬਲਮ ਹੋ ਰਹੀ ਆ, ਫਿਰ ਉੱਥੇ ਤੁਸੀਂ ਗਲਤ ਹੋ।
ਹੂੰ ਹੂੰ ਹੂੰ
ਕਿਉਂ ਤੁਸੀਂ ਉਹਦੀ, ਮਤਲਬ ਉਸ ਚੀਜ਼ ਨੂੰ ਤੁਸੀਂ ਐਗਰੀ ਕਿਉਂ ਕੀਤਾ? ਤੁਸੀਂ ਵੀ ਤਾਂ ਕੰਮ ਲਈ ਐਗਰੀ ਕੀਤਾ ਨਾ। ਤੁਸੀਂ ਆਪਣੀ ਬਾਉਂਡਰੀ ਖੁਦ ਕ੍ਰਾਸ ਕੀਤੀ ਔਰ ਅਗਲੇ ਨੂੰ ਖੁਦ ਅਲਾਉ ਕੀਤਾ। ਨਾ ਕਰੋ ਉਸ ਚੀਜ਼ ਦੇ ਲਈ।
ਹੂੰ ਹੂੰ
ਤੁਸੀਂ ਆਪਸ਼ਨ ਛੱਡ ਦਿਓ ਉਹ। ਜੇ ਦੂਸਰੀ ਗੱਲ ਆ, ਹੁਣ ਮੰਨ ਲਓ ਆਪਾਂ ਸਲਾਹ ਦੀ ਗੱਲ ਆ ਜਾਈਏ ਕਿ ਸਲਾਹ ਦੇ ਵਿੱਚ ਕੰਪਰੋਮਾਈਜ਼ ਕਰਨਾ ਪੈਂਦਾ। ਦੇਖੋ, ਅਗੇਨ ਉਹੀ, ਅਗਰ ਤੁਹਾਡੇ ਤੋਂ ਕੋਈ ਪੈਸਾ ਲਾ ਰਿਹਾ, ਜਿਵੇਂ ਮੈਂ ਤੁਹਾਨੂੰ ਇਹ ਗੱਲ ਪਹਿਲਾਂ ਹੀ ਕਹਿਤੀ, ਜੇ ਮੈਂ ਕਹਾਂ ਕਿ ਭਾਈ ਮੈਂ ਆਪਦਾ ਸ਼ੌਂਕ ਹੀ ਪੂਰਾ ਕਰਨਾ, ਮੈਂ ਆਪਦੇ ਹਿਸਾਬ ਨਾਲ ਗਾਣੇ ਗਾਉਣੇ ਆ, ਇਦਾਂ ਨਹੀਂ ਹੁੰਦਾ। ਸਲਾਹਾਂ ਹੁਣ ਆਪਾਂ ਘਰ ਦੇ ਵਿੱਚ ਵੀ ਕਰਦੇ ਆ, ਜੋ ਵਿਚਲਾ ਰਸਤਾ ਨਿਕਲਦਾ ਆਪਾਂ ਉਸੇ ਤਰੀਕੇ ਨਾਲ ਕਰਦੇ ਆ ਨਾ। ਜੇ ਮੈਂ ਸੋਚਾਂ ਸਿਰਫ ਮੇਰੀ ਸੁਣੀ ਜਾਵੇ, ਮੇਰੇ ਹਿਸਾਬ ਨਾਲ ਕੰਮ ਹੋਵੇ, ਇਦਾਂ ਕਦੇ ਵੀ ਨਹੀਂ ਹੁੰਦਾ। ਜਦੋਂ ਆਪਾਂ